ਯਾਰ, ਜਿੰਨੇ ਘਪਲੇ ਅੱਜ ਕੱਲ੍ਹ ਆਹ ਬਿਊਟੀ ਪਾਰਲਰਾਂ 'ਚ ਹੁੰਦੇ ਨੇ, ਇੰਨੇ ਦੁਨੀਆ 'ਚ ਕਿਤੇ ਵੀ ਨਹੀਂ ਹੁੰਦੇ ਹੈਗੇ। ਆਹ ਨਵੀਆਂ ਵਿਆਹੀਆਂ ਕੁੜੀਆਂ ਜਿਹਨੂੰ ਇੰਨੀ ਕੁ ਅਸੈਸਰੀ ਲੱਗਣ ਲੱਗ ਗਈ ਹੁਣ, ਇੰਨੀ ਤਾਂ ਨਵੀਂ ਫਾਰਚੂਨਰ ਗੱਡੀ ਨੂੰ ਵੀ ਨਹੀਂ ਲੱਗਦੀ ਹੈਗੀ। ਯਾਰ, ਹਰ ਇੱਕ ਚੀਜ਼ ਇਹ ਡੁਪਲੀਕੇਟ ਹੋ ਗਈ। ਅੱਖਾਂ ਦੀਆਂ ਜਿਹੜੀਆਂ ਪਲਕਾਂ ਨੇ ਉਹ ਡੁਪਲੀਕੇਟ ਲੱਗਣ ਲੱਗ ਗਈਆਂ, ਸਿਰ ਦੇ ਵਾਲ ਡੁਪਲੀਕੇਟ ਲੱਗਣ ਲੱਗ ਗਏ, ਹੱਥਾਂ ਦੇ ਨਹੁੰ ਡੁਪਲੀਕੇਟ ਲੱਗਣ ਲੱਗ ਗਏ, ਦੰਦਾਂ ਦੇ ਉੱਤੇ ਪਰਤ ਜਿਹੀ ਡੁਪਲੀਕੇਟ ਚੜ੍ਹਨ ਲੱਗ ਗਈ। ਮੇਰੇ ਵਰਗਾ ਕੋਈ ਮਾੜਾ ਬੰਦਾ ਜੇਕਰ ਚੱਲਦੇ ਕੰਮ 'ਚ ਬਿਊਟੀ ਪਾਰਲਰ 'ਚ ਵੜ ਜੇ, ਯਾਰ ਬੰਦੇ ਨੂੰ ਦੌਰਾ ਪੈ ਜੇ ਸੰਦ ਦੇਖ ਕੇ। ਇੰਨੇ ਸੰਦ ਤਾਂ ਰਾਜ ਮਿਸਤਰੀਆਂ ਕੋਲੇ ਨਹੀਂ ਹੁੰਦੇ ਜਿੰਨੇ ਉੱਥੇ ਹੁੰਦੇ ਨੇ। ਕਿਤੇ ਹਥੌੜੀ ਛੈਣੀ ਖੜਕ ਰਹੀ ਹੁੰਦੀ ਹੈ, ਕਿਤੇ ਪਲਾਸ ਪੇਚਕਸ ਦੀਆਂ ਆਵਾਜ਼ਾਂ ਆ ਰਹੀਆਂ ਹੁੰਦੀਆਂ ਨੇ, ਕਿਤੇ ਡਰਿੱਲ ਮਸ਼ੀਨ ਚੱਲਦੀ ਹੁੰਦੀ ਹੈ, ਕਿਤੇ ਲਿਪਾਈ ਹੋ ਰਹੀ ਹੈ, ਕਿਤੇ ਪੁਤਾਈ ਹੋ ਰਹੀ ਹੈ, ਕਿਤੇ ਬਾਲ ਪੁੱਟੀ ਭਰੀ ਜਾ ਰਹੀ ਹੈ। ਯਾਰ, ਬੰਦਾ ਅੰਦਰ ਵੜ ਕੇ ਐਂ ਸੋਚਦਾ ਜਿਵੇਂ ਪੁਰਾਣੀ ਬਿਲਡਿੰਗ ਨੂੰ ਰੈਨੋਵੇਸ਼ਨ ਹੋ ਰਹੀ ਹੋਵੇ। ਯਾਰ, ਸਾਡੇ ਮੁੰਡਿਆਂ ਦੀ ਹੁੰਦੀ ਹੈ ਨੈਚੁਰਲ ਬਿਊਟੀ। ਸਾਡਾ ਚਾਹੇ ਆਪਦਾ ਵਿਆਹ ਹੋਵੇ, ਚਾਹੇ ਅਸੀਂ ਕਿਸੇ ਹੋਰ ਦੇ ਵਿਆਹ 'ਚ ਜਾਣਾ ਹੋਵੇ, ਅਸੀਂ ਬਸ ਮੂੰਹ ਤੇ ਚਾਰ ਕੁ ਛਿੱਟੇ ਪਾਣੀ ਦੇ ਮਾਰ ਕੇ ਰੁਮਾਲ ਨਾਲ ਸਾਫ਼ ਕਰਨਾ ਹੁੰਦਾ। ਕੱਲ੍ਹ ਮੇਰੇ ਇੱਕ ਦੋਸਤ ਨੂੰ ਮੈਂ ਕਿਹਾ, ਮੈਂ ਕਿਹਾ ਚੱਲ ਓਏ ਤੈਨੂੰ ਇੱਕ ਵਿਆਹ ਦਿਖਾ ਕੇ ਲਿਆਵਾਂ। ਉਹ ਰਾਜ ਮਿਸਤਰੀ ਨਾਲ ਕੰਮ ਤੇ ਲੱਗਿਆ ਹੋਇਆ ਸੀ। ਧਰ ਕੇ ਬੱਠਲ, ਕੱਪੜੇ ਜੇ ਝਾੜ ਕੇ, ਨਾਈ ਦੀ ਦੁਕਾਨ ਚੋਂ ਮਾਰ ਕੇ ਪਾਣੀ ਦਾ ਪ੍ਰੈਸ਼ਰ ਜਾ, ਕਹਿੰਦਾ ਚੱਲ ਬਾਈ ਚੱਲੀਏ। ਸਾਡੇ ਤਾਂ ਯਾਰ ਕੱਪੜੇ ਝਾੜ ਕੇ ਹੀ ਮੇਕਅਪ ਹੋ ਜਾਂਦੇ। ਸਾਨੂੰ ਤਾਂ ਲੈ ਬਿਨਾਂ ਮੇਕਅਪ ਤੋਂ ਕੋਈ ਫਰਕ ਨਹੀਂ ਪਿਆ। ਵਿਆਹ 'ਚ ਅਸੀਂ ਨੱਚੇ ਵੀ, ਖਾਣਾ ਵੀ ਸਵਾਦ ਨਾਲ ਖਾਧਾ, ਨਜ਼ਾਰਾ ਆ ਗਿਆ। ਸ਼ਾਮ ਨੂੰ ਪੰਗਾ ਪੈ ਗਿਆ ਜਦੋਂ ਡੋਲੀ ਤੁਰਨ ਲੱਗੀ ਕੁੜੀ ਦੀ। ਕੁੜੀ ਆਪਦੀ ਮਾਂ ਦੇ ਗਲ ਲੱਗ ਕੇ ਰੋਣ ਲੱਗ ਪਈ। ਉਹ ਕੁੜੀ ਦੀ ਜਿਹੜੀ ਡੁਪਲੀਕੇਟ ਪਲਕ ਲੱਗੀ ਹੋਈ ਸੀ, ਇੱਕ ਪਲਕ ਮਾਂ ਦੀ ਚੁੰਨੀ ਦੇ ਉਹ ਸਿਤਾਰਿਆਂ ਜਿਹੇ 'ਚ ਫਸ ਕੇ ਕਿਤੇ ਨਿਕਲ ਗਈ। ਜਦੋਂ ਕੁੜੀ ਨੇ ਮੂੰਹ ਉੱਤੇ ਚੱਕਿਆ, ਲਾੜੇ ਨੇ ਪਿੱਟ ਸਿਆਪਾ ਪਾ ਲਿਆ। ਕਹਿੰਦਾ ਕੁੜੀ ਦਿਖਾਈ ਹੋਰ ਸੀ, ਤੋਰਨ ਮੇਰੇ ਨਾਲ ਕਾਣੀ ਲੱਗਿਓ। ਕੁੜੀ ਦੀਆਂ ਤਾਂ ਅੱਖਾਂ ਦਾ ਬੈਲੈਂਸ ਹੀ ਨਹੀਂ ਬਣ ਰਿਹਾ ਹੈਗਾ, ਮੈਂ ਨਹੀਂ ਲੈ ਕੇ ਜਾਂਦਾ। ਕੁੜੀ ਵਾਲਿਆਂ ਨੇ ਫਟਾਫਟ ਬਿਊਟੀ ਪਾਰਲਰ ਵਾਲਿਆਂ ਨੂੰ ਫੋਨ ਕੀਤਾ, ਕਹਿੰਦੇ ਭਾਈ ਐਮਰਜੈਂਸੀ ਹੋਊਗੀ, ਆਹ ਤੁਹਾਡੀ ਟੀਮ ਭੇਜੋ, ਨਹੀਂ ਮੁੰਡਾ ਕੁੜੀ ਨੂੰ ਛੱਡ ਜੂ। ਦਸਾਂ ਕੁ ਮਿੰਟਾਂ 'ਚ ਉਹਨਾਂ ਦੀਆਂ ਅੱਠ ਦਸ ਕੁੜੀਆਂ ਐਮਰਜੈਂਸੀ 'ਚ ਆ ਗਈਆਂ। ਉਹ ਇੱਕ ਰੂਮ ਦੇ ਵਿੱਚ ਕੁੜੀ ਨੂੰ ਦਸ ਕੁ ਮਿੰਟ ਪਤਾ ਨਹੀਂ ਕੀ ਹਥੌੜੀ ਛੈਣੀਆਂ ਦੀ ਠੱਕ ਠੱਕ ਜੀ ਕਰਦੀਆਂ ਰਹੀਆਂ। ਦਸ ਕੁ ਮਿੰਟ ਬਾਅਦ ਕੁੜੀ ਬਾਹਰ ਲਿਆਤੀ। ਮੁੰਡਾ ਕਹਿੰਦਾ ਹੁਣ ਠੀਕ ਹੈ, ਮੇਰੀ ਪਸੰਦ ਹੈ ਉਹੀ ਹੈ। ਪਰਸੋਂ ਮੈਂ ਇੱਕ ਹੋਰ ਵਿਆਹ ਦੇ ਵਿੱਚ ਗਿਆ। ਉੱਥੇ ਜਦੋਂ ਕੁੜੀ ਦੀ ਡੋਲੀ ਤੁਰਨ ਲੱਗੀ, ਪੈਲਸ ਚੋਂ ਕੁੜੀ ਬਾਹਰ ਨਿਕਲੀ, ਕਿਤੇ ਮੀਂਹ ਦੀ ਇੱਕ ਛਿੱਟ ਕੁੜੀ ਦੇ ਇੱਥੇ ਮੱਥੇ ਤੇ ਪੈ ਗਈ। ਉਹ ਛਿੱਟ ਕਰਕੇ ਉਹ ਥੱਲੇ ਨੂੰ ਜਦੋਂ ਆਈ, ਇਹ ਏਦਾਂ ਏਦਾਂ ਨੱਕ ਕੋਲ ਦੀ ਆ ਕੇ ਠੋਡੀ ਤੱਕ ਆ ਗਈ ਛਿੱਟ। ਉਹ ਤਾਂ ਇੱਕ ਖਾਲ ਜਿਹਾ ਬਣ ਗਿਆ। ਮੁੰਡਾ ਕਹਿੰਦਾ ਵਿਆਹ ਕੇ ਮੈਂ ਸਜਣੀ ਲੈ ਕੇ ਜਾਣੀ ਸੀ, ਇਹ ਤਾਂ ਗਜਨੀ ਹੈ, ਮੈਂ ਨਹੀਂ ਲੈ ਕੇ ਜਾਂਦਾ।
ਕੁੜੀ ਵਾਲੇ ਨੇ ਐਮਰਜੈਂਸੀ 'ਚ ਬਿਊਟੀ ਪਾਰਲਰ ਵਾਲਿਆਂ ਨੂੰ ਫੋਨ ਕੀਤਾ, ਕਹਿੰਦੇ ਆ ਜਾਓ ਭਾਈ। ਉਹਨਾਂ ਨੇ ਲਿਆ ਕੇ ਆਪਣੀਆਂ ਕਰਨੀਆਂ ਤੇਸੀਆਂ, ਉਹ 'ਚ ਬਾਲ ਪੁੱਟੀ ਭਰਤੀ ਖਾਲਜੇ 'ਚ। ਪ੍ਰਾਹੁਣਾ ਕਹਿੰਦਾ ਇਹ ਤਾਂ ਗੜਬੜ ਹੋ ਗਈ, ਇੱਧਰ ਗੋਰਾ ਰੰਗ, ਇੱਧਰ ਗੋਰਾ ਰੰਗ, ਆ ਵਿਚਾਲੇ ਤਾਂ ਕਾਲੀ ਧਾਰੀ ਹਲੇ ਵੀ ਬਣੀ ਪਈ ਹੈ। ਉਹ ਕਹਿੰਦੇ ਵੀਰੇ ਘਰੇ ਜਾ ਕੇ ਸੈੱਟ ਹੋ ਜੂਗੀ, ਹਲੇ ਬਾਲ ਪੁੱਟੀ ਗਿੱਲੀ ਹੈ, ਟੈਨਸ਼ਨ ਨਾ ਲੈ, ਸੁੱਕ ਜੂਗੀ। ਬਸ ਦੋ ਘੰਟੇ ਕੁੜੀ ਨੂੰ ਪਾਣੀ ਤੋਂ ਬਚਾ ਕੇ ਰੱਖਿਓ। ਅਸੀਂ ਪਹਿਲਾਂ ਹੀ ਕਿਹਾ ਸੀ ਭਾਈ ਪਾਣੀ ਦੀ ਛਿੱਟ ਨਹੀਂ ਵੱਜਣੀ ਚਾਹੀਦੀ, ਅਸੀਂ ਦੱਸੋ ਕੀ ਕਰੀਏ। ਉਹ ਯਾਰ ਮੇਰੀ ਬਿਊਟੀ ਪਾਰਲਰ ਵਾਲਿਆਂ ਨੂੰ ਬੇਨਤੀ ਹੈ ਵੀਰ ਬਣ ਕੇ, ਓਏ ਤੁਸੀਂ ਰੱਬ ਨੂੰ ਕਿੱਥੇ ਲੇਖਾ ਦੋਗੇ? ਜਿਹੋ ਜਿਹਾ ਸਮਾਨ ਹੁੰਦਾ ਮਾੜਾ ਮੋਟਾ ਲਿਪਾ ਪੋਚੀ ਕਰਕੇ ਉਹਨੂੰ ਤੋਰ ਦਿਆ ਕਰੋ, ਕਿਉਂ ਕਿਸੇ ਦੀ ਹਾਹ ਲਾਓਗੇ ਤੁਸੀਂ?